ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਦਾਤਣਸਰ ਸਾਹਿਬ ਘੁੰਮਣ ਕਲਾਂ ਵਿਖੇ ਪਵਿੱਤਰ ਸਰੋਵਰ ਦੀ ਕਾਰ ਸੇਵਾ ਪ੍ਰਾਰੰਭ ਕਰਨ ਤੋਂ ਪਹਿਲਾਂ ਬਾਬਾ ਮੇਜਰ ਸਿੰਘ ਜੀ ਖਾਲਸਾ ਘੁੰਮਣ ਕਲਾਂ ਵਾਲੇ ਅਤੇ ਸਮੁੱਚੀ ਸੰਗਤ ਨੇ ਅਕਾਲ ਪੁਰਖ ਵਾਹਿਗੁਰੂ ਅੱਗੇ ਰਲ ਮਿਲ ਕੇ ਕੀਤੀ ਅਰਦਾਸ।
ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ
ਅਰਦਾਸ ਕਰਨ ਤੋਂ ਉਪਰੰਤ ਸੰਗਤ ਨੇ ਕਾਰ ਸੇਵਾ ਦਾ ਕੰਮ ਕੀਤਾ ਸ਼ੁਰੂ। ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਬੜਾ ਸਮੇਂ ਸਿਰ ਸਾਰੀ ਕਾਰ ਸੇਵਾ ਦਾ ਕੰਮ ਸੰਪੰਨ ਹੋਇਆ। ਸੰਗਤ ਨੇ ਮਨ ਚਿੱਤ ਲਾ ਕੇ ਸੇਵਾ ਕੀਤੀ। ਗੁਰੂ ਦੀਆਂ ਬਖਸ਼ਿਸ਼ਾਂ ਰਹੀਆਂ, ਗੁਰੂ ਕਾ ਲੰਗਰ ਅਤੁੱਟ ਵਰਤਿਆ। ਆਈਆਂ ਹੋਈਆਂ ਸੰਗਤਾਂ ਦਾ ਬਾਬਾ ਜੀਆਂ ਨੇ ਕੀਤਾ ਧੰਨਵਾਦ। ਤੇ ਆਪਾਂ ਨੇ ਇਸ ਵੀਡੀਓ ਕਲਿੱਪ ਵਿੱਚ ਸੇਵਾਦਾਰਾਂ ਦੀਆਂ ਫੋਟੋਆਂ ਵੀਡੀਓ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਵੀਰੋ, ਜਾਣੇ ਅਣਜਾਣੇ ਵਿੱਚ ਜੇ ਕਿਸੇ ਸੇਵਾਦਾਰ ਦੀ ਫੋਟੋ ਵੀਡੀਓ ਨਾ ਪਈ ਤਾਂ ਮਾਫ ਕਰਨਾ ਤੇ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ, ਚੰਗੀ ਲੱਗੇ ਸ਼ੇਅਰ ਕਰਨਾ। ਧੰਨਵਾਦ ਜੀ।